ਸੀਆਈਏ ਸਟਾਫ ਤਰਨਤਾਰਨ ਦੀ ਵੱਡੀ ਕਾਰਵਾਈ ਸਰਹੱਦ ਤੋਂ ਪਰੋਂ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਵਿਦੇਸ਼ੀ ਪਿਸਤੌਲਾਂ ਸਮੇਤ ਕਾਬੂ ਕਰਕੇ ਮਕਦਮਾ ਦਰਜ ਕੀਤਾ ਗਿਆ ਉਧਰ ਇੱਕ ਹੋਰ ਮਾਮਲੇ ਵਿੱਚ ਤਰਨਤਾਰਨ ਪੁਲਸ ਨੇ ਇੱਕ ਦੋਸ਼ੀ ਜਿਸ ਦੀ ਪਛਾਣ ਗੁਰਬੀਰ ਸਿੰਘ ਪੁੱਤਰ ਸੱਜਣ ਸਿੰਘ ਵਾਸੀ ਪਿੰਡ ਰਾਜੂ ਕੇ ਥਾਣਾ ਖਾਲੜਾ ਖਾਲ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ ਉਸ ਕੋਲੋਂ ਗਲੌਕ ਇੱਕ ਗਲੌਕ 9 ਐਮ ਐਮ ਮੇਡ ਇਨ ਆਸਟ੍ਰੇਲੀਆ ਜਿਸ ਨੂੰ ਵਿਦੇਸ਼ੀ ਪਿਸਤੌਲ ਕਹਿੰਦੇ ਹਨ ਅਤੇ ਰਾਉਂਡ ਬਰਾਮਦ ਕੀਤੇ ਹਨ ਬਾਕੀ ਤੁਸੀਂ ਖੁਦ ਸੁਣੋ ਕਿ ਵਿਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ ਇਹ ਤਿੰਨ ਦੋਸ਼ੀ ਫੜੇ ਗਏ ਹਨ ਜਿਹੜੇ ਕਿ ਪਾਕਿਸਤਾਨ ਦੇ ਰਾਹੀਂ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜੇ ਹੈਗੇ ਹਥਿਆਰਾਂ ਦੀ ਸਮੱਗਲੀ ਕਰਵਾ ਰਹੇ ਸੀਗੇ ਇਹਨਾਂ ਕੋਲੋਂ ਦੋ ਜਿਹੜੇ ਹੈਗੇ ਐ ਇਹ ਚਾਈਨੀਜ਼ ਟਾਈਪ ਮੇਡ ਪਿਸਟਲ ਜਿਹੜੇ ਹੈਗੇ ਬਰਾਮਦ ਕੀਤੇ ਗਏ ਸੋ ਤਿੰਨ ਦੋਸ਼ੀਆਂ ਦੇ ਵਿੱਚ ਇੱਕ ਜੁਵਨਾਈਲ ਹੈ ਜਿਹਦਾ ਨਾਮ ਸੀ ਨਹੀਂ ਦੱਸ ਸਕਦੇ ਬਾਕੀ ਦੋ ਦੋਸ਼ੀ ਵਿਕਰਮਜੀਤ ਸਿੰਘ ਇਹ ਵਾਸੀ ਸਿੰਘ ਪੁਰਾ थाना ਪਿੱਕੀਵਿੰਡ ਦਾ ਹੈਗਾ ਦਲੇਰ ਸਿੰਘ ਇਹ ਵੀ ਸਿੰਘਪੁਰਾ थाना ਪਿੱਕੀਵਿੰਡ ਦਾ ਹੈਗਾ ਸੋ ਇਹ ਵੀ ਆਪਰੇਸ਼ਨ ਜਿਹੜਾ ਹੈਗਾ ਸਾਡੀ ਸੀਆਈਡੀ ਟੀਮ ਵੱਲੋਂ ਕੀਤਾ ਗਿਆ ਇਨ੍ਹਾਂ ਕੋਲੋਂ ਵੀ ਇਹ ਦੋ ਵੈਪਨਜ਼ ਬਰਾਮਦ ਹੋਏ ਹਨ ਜੋ ਕਿ ਪ੍ਰਾਇਮਰੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਪਾਕਿਸਤਾਨ ਦੇ ਵਿੱਚ ਸਰਹੱਦਾਂ ਦੇ ਨਾਲ ਸੰਪਰਕ ਦੇ ਵਿੱਚ ਹੈਗੇ ਉਹਨਾਂ ਕੋਲੋਂ ਡਰੋਨ ਰਹੀ ਵੈਪਨ ਮੰਗਾਇਆ ਗਿਆ ਸੀ ਕਿ ਬਾਕੀ ਇਹਨਾਂ ਦੇ ਫੋਨ ਅਨਾਲਿਸਿਸ ਤੋਂ ਕੁਝ ਛੇਤੀ ਅੱਗੇ ਦੀ ਜਾਣਕਾਰੀ ਸ਼ੇਅਰ ਕਰੰਟ ਟਾਈਮ ਤੋਂ ਜਿਵੇਂ ਅਸੀਂ ਅੰਦਰ ਤਿੰਨੇ ਦਾ ਸਾਈਂਡਮੈਂਟ ਮਿਲ ਆ ਚੁੱਕਾ ਉਹ ਜੀ ਫਿਲਹਾਲ ਅਸੀਂ ਇਹਨਾਂ ਦੀ ਇਨਟ੍ਰੋਗੇਸ਼ਨ ਕਰਕੇ ਜਿਹੜੀ ਹੈਗੀ ਉਹ ਕਲੀਅਰ ਕਰਾਂਗੇ ਚੀਜ਼ ਕਿ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਕੀ ਹੈਗਾ ਕਿੰਨੀ ਪਹਿਲਾਂ ਸੌਲਟਿਸੇ ਕਰਾ ਚੁੱਕੇ ਟੋਟਲ ਕਿੰਨੇ ਮੁਜ਼ਰਮਾਂ 'ਤੇ ਪੜੇ ਗਏ ਨੇ ਤਿੰਨ ਦੋਸ਼ੀ ਹੈਗੇ ਜੀ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਉਹ ਜਿਨ੍ਹਾਂ ਬਾਰੇ ਦੱਸਿਆ ਗਿਆ ਇੱਕ ਜੁਵਨਾਈਲ ਦੋਸ਼ੀ ਸਾਡੇ ਤਰੰਦਰਨ ਪੁਲਿਸ ਦੀ ਐਸਪੀਡੀ ਡੀਐਸਪੀਡੀ ਸੀਏ ਦੀ ਟੀਮ ਵੱਲੋਂ ਜਿਹੜੀ ਹੈਗੀ ਅ ਦੋ ਮੁਕਦਮ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ ਸੋ ਪਹਿਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਗੁਰਪੀਰ ਸਿੰਘ ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ ਜੋ ਹੈਗਾ ਖਾਲੜਾ ਦਾ ਰਹਿਣ ਵਾਲਾ ਲekin ਫਿਲਹਾਲ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਗੈਂਗਸਟਰ ਲਖਵੀਰ ਸਿੰਘ ਉਸ ਲੰਦਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਅਸੋਸੀਏਟ ਹੈਗਾ ਸੋ ਇਹ ਇਹਨਾਂ ਦੇ ਕਹੇਤੇ ਜਿਹੜਾ ਹੈਗਾ ਵਕ ਵਕ ਫਿਰੋਤਿਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨਾਂ ਅੰਜਾਮ ਦਿੱਤਾ ਸੀਗਾ ਇਦੀ ਗ੍ਰਿਫਤਾਰੀ ਨਾਲ ਤਿੰਨ ਮੁਕਦਮੇ ਵੀ ਟਰੇਸ ਕੀਤੇ ਗਏ ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਸਾਇਰਿੰਗ ਕੀਤੀ ਸੀਗੀ ਇਹਦੇ ਕੋਲੋਂ ਇੱਕ ਗਲੌਕ ਪਿਸਤਲ ਵੀ ਬਰਾਮਦ ਕੀਤਾ ਗਿਆ ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ ਇੱਕ ਮੁਕਦਮਾ ਨੰਬਰ 16 ਹੈਗਾ ਆਪਣੇ 2024 ਦਾ 14 ਸਾਬ ਦਾ ਜਿਸ ਦੇ ਵਿੱਚ ਪਿੰਡ ਰੂੜੀ ਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੋਤੀ ਦੀ ਮੰਗ ਕਰਕੇ ਕਿਸੇ ਨੇ ਕਰੇ ਫਾਇਰਿੰਗ ਕੀਤੀ ਗਈ ਸੀ ਇੱਕ ਮੁਕਦਮਾ ਨੰਬਰ 56 ਹੈਗਾ 3524 ਦਾ ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਅ ਰਾਜੋਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ ਉਹਦੇ ਪਾਸ ਫਿਰੋਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਨੰਬਰ 3 ਹੈਗਾ 10125 ਦਾ ਇਹ ਹੈਗਾ ਆਪਣੇ ਖੇਮ ਕਰਨ ਦਾ ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੋਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ ਸੋ ਇਹ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕੱਦਮੇ ਫਾਇਰਿੰਗ ਦੇ ਜਿਹੜੇ ਕਿ ਅੰਡਰ ਟ੍ਰੈਕਟਡ ਚੱਲੇ ਆ ਰਹੇ ਸੀਗੇ ਉਹ ਵੀ ਟ੍ਰੇਸ ਹੋ ਗਏ। ਸੋ ਕਾਲ ਇੱਕ ਕਨਸਟਿਟਿਊਟਿਵ ਬਾਹਰ ਦਾ ਹੀ ਪਰ ਉਹ ਜਿਹੜਾ ਅਜੰਸ਼ਨ ਜਿਹੜਾ ਮੇਨ ਜਿਹੜਾ ਰਨ ਕਰਦਾ ਜੀ ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦਾ ਮੇਨ ਨਾਮ ਸਾਹਮਣੇ ਆਇਆ ਸੋ ਬਾਕੀ ਇੱਕ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਅਸੋਸੀਏਟਸ ਹੈਗੇ ਲੰਡੇ ਦੇ ਗਾਂ ਜਿਹੜੇ ਇਹਨੂੰ ਗਾਈਡ ਕਰਦੇ ਸੀਗੇ ਉਹਨਾਂ ਦੇ ਵੀ ਅਸੀਂ ਪੁਸ਼ਕਿਸ਼ ਦੇ ਵਿੱਚ ਇਹਦੀ ਦੇਖ ਰਹੇ ਹਾਂ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ ਸੋ ਉਹਦੀ ਜਾਣਕਾਰੀ ਜਿਹੜੀ ਹੈਗੀ ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁਸ਼ਕਿਸ਼ ਨੂੰ ਕਲੀਅਰ ਕਰ ਰਹੇ ਹਾਂ ਸੋ ਅੱਗੇ ਜਿਹੜੀ ਹੈਗੀ ਇੰਟਰੋਗੇਸ਼ਨ ਤੋਂ ਬਾਅਦ ਅਸੀਂ ਨਹੀਂ ਕੋਈ ਰਕਮ ਬਰਾਮਦ ਹੋਈਆਂ ਜਾਂ ਨਹੀਂ ਨਹੀਂ ਇਹੋ ਜੀ ਕੋਈ ਵੱਡੀ ਫਿਰੋਤੀ ਦੀ ਰਕਮ ਤਾਂ ਨਹੀਂ ਬਰਾਮਦ لیکن باقی ਜਿਹੜੀ ਹੈਗੀ ਹੈ ਡੂਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ سامنے ਆਂਦੇ ਆ ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟिकुलर ਅੱਡੇ ਦਾ ਤੋ ਉਹ ਵੀ ਅਸੀਂ ਚੈੱਕ